ਮਾਨਸਾ ਦੇ ਵਪਾਰੀ ਵਰਗ ਨੂੰ ਪੂਰਾ ਸਮਰਥਨ ਮਿਲਿਆ ਹੈ। ਜੋ ਕੱਲ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਇੱਥੇ ਮਾਨਸਾ ਦੇ ਵਿੱਚ, ਉਹਨੂੰ ਦੇਖਦੇ ਹੋਏ ਸਾਰੇ ਵਪਾਰੀ ਡਰ ਦੇ ਮਾਹੌਲ 'ਚ ਸੀ, ਸਹਿਮ ਦਾ ਮਾਹੌਲ ਸੀ। ਤਾਂ ਮਾਨਸਾ ਦੀਆਂ ਧਾਰੀਆਂ ਧਾਰਮਿਕ, ਵਪਾਰਿਕ ਤੇ ਆਰਥਿਕ ਜਥੇਬੰਦੀਆਂ ਨੇ ਬੰਦ ਦੀ ਕਾਲ ਦਿੱਤੀ ਸੀ, ਜੋ ਵਪਾਰੀ ਭਰਾਵਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ ਹੈ ਤੇ ਅੱਜ ਮਾਰਾ ਮਾਨਸਾ ਸੰਪੂਰਨ ਤੌਰ ਤੇ ਬੰਦ ਹੈ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਜੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆਰੋਪੀ ਨੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਅਤੇ ਉਹਨਾਂ ਦੇ ਬਣਦੀ ਕਾਰਵਾਈ ਨਾ ਕੀਤੀ ਤੇ ਉਹਨਾਂ ਦੇ ਤਾਰ ਕਿੱਥੇ ਜੁੜਦੇ ਆ? ਜੇ ਇਹ ਸਾਨੂੰ ਚੰਗਾ ਨਾ ਦੱਸਿਆ ਇਹਨਾਂ ਨੇ ਤਾਂ ਸਾਨੂੰ ਅਗਲਾ ਜਿਹੜਾ ਸੰਘਰਸ਼ ਉਹ ਵਿੱਢਣਾ ਪਊਗਾ।
ਸਾਰਾ ਸ਼ਹਿਰ ਤੁਸੀਂ ਆਪ ਦੇਖ ਰਹੇ ਹੋ ਕਿ ਸਾਰਾ ਸ਼ਹਿਰ ਪੂਰੀ ਤਰ੍ਹਾਂ ਬੰਦ ਹੈ। ਸਾਡਾ ਬਹੁਤ ਹੀ ਪੀਸਫੁਲ ਏਰੀਆ ਹੈ ਔਰ ਬਹੁਤ ਸਾਡੇ ਅਮਨ ਪਸੰਦ ਲੋਕ ਨੇ ਔਰ ਹਮੇਸ਼ਾ ਸ਼ਹਿਰ ਵਾਲੇ ਹਰ ਵਿਅਕਤੀ, ਵਪਾਰੀ, ਦੁਕਾਨਦਾਰ, ਮਜ਼ਦੂਰ ਸਾਰੇ ਸ਼ਾਂਤੀ ਚਾਹੁੰਦੇ ਨੇ ਔਰ ਸਰਕਾਰਾਂ ਤੋਂ ਉਮੀਦ ਵੀ ਇਹ ਕੀਤੀ ਜਾਂਦੀ ਹੈ ਕਿ ਜਿੱਥੇ ਤੁਸੀਂ ਬਣਦੀਆਂ ਸਹੂਲਤਾਂ ਦੇਣੀਆਂ, ਉੱਥੇ ਤੁਸੀਂ ਲਾਅ ਐਂਡ ਆਰਡਰ ਨੂੰ ਤੁਸੀਂ ਮੇਨਟੇਨ ਰੱਖਣਾ ਹੈ, ਤੁਸੀਂ ਹਰ ਵਿਅਕਤੀ ਨੂੰ ਸੇਫ ਰੱਖਣਾ ਹੈ, ਕਿਉਂਕਿ ਹਰ ਬੰਦਾ ਟੈਕਸ ਪਰ ਪੇ ਕਰਦਾ ਹੈ ਔਰ ਤਨਖਾਹਾਂ ਮੁਲਾਜ਼ਮਾਂ ਨੂੰ ਜਿਹੜੇ ਉਹਨਾਂ ਦੀ ਸੁਰੱਖਿਆ ਲਈ ਨੇ, ਉਹਨਾਂ ਨੂੰ ਸਾਰਿਆਂ ਨੂੰ ਤਨਖਾਹਾਂ ਆਮ ਲੋਕ ਦੀ ਜੇਬ ਚੋਂ ਜਾਂਦੀਆਂ ਨੇ ਔਰ ਤੁਸੀਂ ਆਪਦੀ ਡਿਊਟੀ ਤੋਂ ਕੋਤਾਹੀ ਵਰਤ ਰਹੇ ਹੋ। ਔਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਇਹ ਹਾਲਾਤ ਬਣੇ ਹੋਏ ਆ, ਉੱਥੇ ਸਾਡੇ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਔਰ ਸਾਰੇ ਅੱਜ ਸ਼ਹਿਰ ਨਿਵਾਸੀ ਇਕੱਠੇ ਨੇ, ਇਸ ਗੱਲ ਤੇ ਚਰਚਾ ਕਰ ਰਹੇ ਹੈ ਕਿ ਇਹ ਜਿਹੜੀ ਘਟਨਾ ਹੋਈ ਹੈ, ਇਹਦੇ ਪਿੱਛੇ ਕਿਹਦਾ ਹੱਥ ਹੈ? ਕੀ ਸਾਡਾ ਵਪਾਰ ਖਤਮ ਕਰਨ ਤੇ ਲੱਗੇ ਹੋਏ ਹੈ? ਕੀ ਸਾਡੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ? ਕੀ ਸਾਡੇ ਲੋਕਾਂ ਨੂੰ ਲੁੱਟਣ ਦੀ ਕੋਸ਼ਿਸ਼ ਹੋ ਰਹੀ ਹੈ? ਇਹ ਕੀ ਕਿਹਦੀ ਸਾਜ਼ਿਸ਼ ਹੈ? ਔਰ ਇਹ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਘਟਨਾ ਜਿਹੜੀ ਹੋਈ ਹੈ, ਇਹ ਅਖੀਰੀ ਘਟਨਾ ਹੋਣੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਲੋਕ ਅਮਨ ਸ਼ਾਂਤੀ ਪਸੰਦ ਨੇ, ਸਾਡਾ ਸ਼ਹਿਰ ਅਮਨ ਸ਼ਾਂਤੀ ਪਸੰਦ ਹੈ, ਸਾਡੇ ਸ਼ਹਿਰ 'ਚ ਅਜਿਹੀ ਘਟਨਾ ਕਦੇ ਦੁਬਾਰਾ ਨਹੀਂ ਹੋਣੀ ਚਾਹੀਦੀ। ਇਹ ਪ੍ਰਮਾਤਮਾ ਨੇ ਸੁੱਖ ਰੱਖੀ ਕਿ ਕਿਸੇ ਜਾਨ ਮਾਲ ਦੀ ਰੱਖਿਆ ਜਿਹੜਾ ਹੈਗਾ ਉਹ ਕੀਤੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਇਹਦੇ ਨਾਲ ਹਰ ਵਿਅਕਤੀ ਡਰ ਗਿਆ। ਹਰ ਵਿਅਕਤੀ ਦਾ ਜਿਹੜਾ ਛੋਟੇ ਬੱਚੇ ਹੈ, ਉਹਨਾਂ ਦਾ ਪਰਿਵਾਰ ਹੈ, ਦੁਕਾਨ ਤੇ ਜਾਣ ਤੋਂ ਡਰ ਲੱਗਦਾ ਹੈ, ਭੈ ਖਾਂਦੇ ਆ ਵੀ ਪਤਾ ਨਹੀਂ ਕੋਈ ਆ ਕੇ ਦੋ ਪੈਸਿਆਂ ਦਾ ਬੰਦਾ ਕਿਸੇ ਦੀ ਜਾਨ ਲੈ ਕੇ ਚਲਾ ਜਾ ਸਕਦਾ ਹੈ, ਕਿਸੇ ਦਾ ਕੋਈ ਕੁਝ ਵਿਗਾੜ ਨਹੀਂ ਸਕਦੇ। ਪੁਲਿਸ ਨਾਲ ਬੈਠੀ ਹੈ, ਥੋੜੀ ਦੂਰੀ ਤੇ ਥਾਣਾ ਹੈ, ਲੇਕਿਨ ਉਹਨਾਂ ਨੂੰ ਕਿਸੇ ਨੇ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਔਰ ਬਹੁਤ ਆਰਾਮ ਨਾਲ ਉਹ ਫਾਇਰਿੰਗ ਕਰਕੇ ਸ਼ਹਿਰ ਦੇ ਵਿੱਚੋਂ ਨਿਕਲ ਗਏ। ਬੇਸ਼ੱਕ ਦੋ ਦਿਨਾਂ ਨੂੰ, ਚਾਰ ਦਿਨਾਂ ਨੂੰ ਪੁਲਿਸ ਉਹਨਾਂ ਨੂੰ ਟਰੇਸ ਕਰ ਲੇ, ਫੜ ਲੇ, ਲੇਕਿਨ ਜੇ ਅਗਰ ਤੁਰੰਤ ਕੋਈ ਐਕਸ਼ਨ ਹੋਇਆ ਹੁੰਦਾ ਤਾਂ ਉਹਦਾ ਅਸਰ ਪੂਰੇ ਸ਼ਹਿਰ ਤੇ ਜਾਣਾ ਸੀ, ਪੂਰੇ ਸ਼ਹਿਰ ਨੇ ਇਹ ਸਮਝਣਾ ਸੀ ਕਿ ਸਾਡਾ ਅਸੀਂ ਸੇਫ ਹਾਂ, ਪੁਲਿਸ ਸਾਡੇ ਨਾਲ ਹੈ, ਫੌਰੀ ਤੌਰ ਤੇ ਜਿਹੜਾ ਹੈਗਾ ਕਾਰਵਾਈ ਹੋ ਗਈ ਹੈ। ਲੇਕਿਨ ਅਜਿਹਾ ਕੁਝ ਨਾ ਹੋਣ ਕਰਕੇ ਜਿਹੜਾ ਹੈਗਾ ਅੱਜ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ। ਅੱਜ ਸਾਡੀ ਪਾਰਟੀ ਦੇ, ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ ਵੀ ਚੰਦ ਕੁਝ ਸਮੇਂ ਵਿੱਚ ਇੱਥੇ ਪਹੁੰਚਣ ਵਾਲੇ ਆ। ਉਹ ਵੀ ਸ਼ਹਿਰ ਨਿਵਾਸੀਆਂ ਨੂੰ ਭਰੋਸਾ ਤੇ ਹਮਦਰਦੀ ਉਹਨਾਂ ਨਾਲ ਕਰਨ ਲਈ ਆ ਰਹੇ ਨੇ ਤੇ ਅੱਜ ਸਾਰੇ ਸ਼ਹਿਰ ਨਿਵਾਸੀ ਇਸ ਧਰਨੇ ਤੇ ਇਕੱਠੇ ਨੇ।
ਜਿੱਦਾਂ ਕੱਲ ਜੋ ਗੁੰਡਾਗਰਦੀ ਦਾ ਨੰਗਾ ਨਾਚ ਸ਼ਹਿਰ ਦੇ ਵਿੱਚ ਹੋਇਆ, ਤੁਸੀਂ ਦੇਖਿਆ ਦੋ ਜਗ੍ਹਾ ਦੇ ਉੱਤੇ ਮਤਲਬ ਇਨਸਾਫ ਪਸੰਦ ਲੋਕਾਂ ਦੇ ਉੱਤੇ ਫਾਇਰਿੰਗ ਹੋਈ ਹੈ ਔਰ ਬੜਾ ਹੀ ਦਹਿਸ਼ਤ ਦਾ ਮਾਹੌਲ ਜਿਹੜਾ ਸ਼ਹਿਰ ਦੇ ਵਿੱਚ ਹੈ। ਤਾਂ ਪਿਛਲੇ ਦਿਨੀ ਲਗਾਤਾਰ ਚੋਰੀਆਂ ਡਕੈਤੀਆਂ ਦਾ ਜਿਹੜਾ ਬੋਲਬਾਲਾ ਹੈ, ਉਹ ਤੁਸੀਂ ਨਿੱਤ ਦਿਹਾੜੇ ਵੇਖ ਰਹੇ ਹੋ। ਉਸ ਦੇ ਖਿਲਾਫ ਅੱਜ ਮਾਨਸਾ ਸ਼ਹਿਰ ਦੇ ਇਨਸਾਫ ਪਸੰਦ ਲੋਕ, ਵਪਾਰੀ, ਕਿਸਾਨ, ਮਜ਼ਦੂਰ, ਹਰ ਤਬਕੇ ਦੇ ਲੋਕਾਂ ਨੇ, ਦੁਕਾਨਦਾਰਾਂ ਨੇ ਪੂਰੀ ਤਰ੍ਹਾਂ ਮੁਕੰਮਲ ਬੰਦ ਕਰਕੇ ਅੱਜ ਸਰਕਾਰ ਅੱਗੇ, ਪੁਲਿਸ ਪ੍ਰਸ਼ਾਸਨ ਅੱਗੇ, ਇੱਥੋਂ ਦੀ ਮੈਂ ਐਡਮਿਨਿਸਟ੍ਰੇਸ਼ਨ ਅੱਗੇ ਇੱਕ ਇਹ ਆਪਣਾ ਰੋਸ ਜਿਹੜਾ ਪ੍ਰਗਟ ਕਰ ਰਹੇ ਨੇ ਕਿ ਜੇ ਇਸੇ ਹੀ ਤਰ੍ਹਾਂ ਪੰਜਾਬ ਦਾ ਹਾਲ ਰਿਹਾ, ਜੇ ਇਸੇ ਹੀ ਤਰ੍ਹਾਂ ਸਾਡੇ ਮਾਨਸਾ ਦਾ ਹਾਲ ਰਿਹਾ, ਤਾਂ ਸਾਡਾ ਬਣੂਗਾ ਕੀ? ਹਰ ਮਤਲਬ ਵਿਅਕਤੀ, ਹਰ ਜਿਹੜਾ ਨਾਗਰਿਕ ਹੈ, ਇਨਸਾਫ ਪਸੰਦ ਜਿਹੜੇ ਲੋਕ ਨੇ, ਉਹ ਬੜੀ ਚਿੰਤਾ ਦੇ ਵਿੱਚ ਨੇ। ਬੜੇ ਲੋਕਾਂ ਨੇ ਬੜੇ ਮਤਲਬ ਇਸ ਆਸਾਂ ਉਮੀਦਾਂ ਦੇ ਨਾਲ ਸਰਕਾਰ ਬਦਲੀ ਸੀ, ਸਰਕਾਰ ਬਣਾਈ ਸੀ, ਲੱਗਦਾ ਸੀ ਕਿ ਸ਼ਾਂਤੀਪੂਰਵਕ ਅਸੀਂ ਆਪਣਾ ਜੀਵਨ ਬਤੀਤ ਕਰ ਸਕਾਂਗੇ ਔਰ ਸਾਡੇ ਬੱਚਿਆਂ ਦਾ ਭਵਿੱਖ ਹੈ ਜਿਹੜਾ ਚੰਗਾ ਹੋਊਗਾ, ਸੁਰੱਖਿਅਤ ਹੋਊਗਾ, ਸ਼ਾਂਤੀਪੂਰਵਕ ਆਪਾਂ ਜਿਹੜਾ ਆਪਣੀ ਜੀਵਨ ਦਾ ਗੁਜ਼ਰ ਬਸਰ ਕਰ ਸਕਾਂਗੇ। ਪਰ ਅੱਜ ਅਸੀਂ ਵੇਖ ਰਹੇ ਹਾਂ ਜੋ ਸਾਡੇ ਨਾਲ ਬਤੀਤ ਹੋ ਰਿਹਾ, ਜੋ ਸਾਡੇ ਨਾਲ ਵਾਪਰ ਰਿਹਾ ਹੈ, ਬਹੁਤ ਹੀ ਮੰਦਭਾਗਾ ਹੈ। ਇੱਥੇ ਅੱਜ ਪੰਜਾਬ ਦੇ ਜਿੱਥੇ ਸਮੁੱਚੇ ਸ਼ਹਿਰੀ, ਅੱਜ ਮਾਨਸਾ ਦੇ ਵੀ ਇਸ ਗੱਲ ਦੀ ਮੰਗ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਉਹਨਾਂ ਨੂੰ ਨੱਥ ਪਾਈ ਜਾਵੇ, ਜਿਹੜੇ ਸੰਬੰਧਿਤ ਲੋਕ ਨੇ ਉਹਨਾਂ ਨੂੰ ਫੜਿਆ ਜਾਵੇ, ਇਹਨਾਂ ਨਾਲ ਕੋਈ ਵੀ ਇਸ ਤਰ੍ਹਾਂ ਦਾ ਲਿਪਾ ਪੋਚੀ ਵਾਲਾ ਮਾਹੌਲ ਜਿਹੜਾ ਨਾ ਬਣਾਇਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡਾ ਰੋਹ ਜਿਹੜਾ ਹੈਗਾ ਮਾਨਸਾ 'ਚ ਭੜਕੂਗਾ ਔਰ ਪੰਜਾਬ ਦੇ ਵਿੱਚ ਭੜਕੂਗਾ। ਅਸੀਂ ਵੀ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਵੱਲੋਂ ਹਮੇਸ਼ਾ ਦੀ ਤਰ੍ਹਾਂ ਇਸ ਸੰਘਰਸ਼ ਦੇ ਵਿੱਚ, ਇਸ ਰੋਸ ਪ੍ਰੋਟੈਸਟ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਲ ਹਾਂ ਤੇ ਆਉਣ ਵਾਲੇ ਸਮੇਂ 'ਚ ਜੋ ਵੀ ਪ੍ਰੋਟੈਸਟ ਦੀ ਰੂਪਰੇਖਾ ਹੋਊਗੀ ਉਸ ਦੇ ਵਿੱਚ ਪੂਰੀ ਤਰ੍ਹਾਂ ਸਹਿਯੋਗ ਦੇਵਾਂਗੇ।
ਜਿਹੜੀ ਕਾਲ ਹੈ ਨਾ, ਇਹ ਹਰੇਕ ਉਹ ਮਾਨਸਾ ਦਾ ਵਾਸੀ, ਉਹ ਮਾਨਸਾ ਦਾ ਨਾਗਰਿਕ ਜਿਹੜਾ ਚਾਹੁੰਦਾ ਵੀ ਮਾਨਸਾ ਦੇ ਵਿੱਚ ਅਸੀਂ ਸੁਖਾਵੇਂ ਮਾਹੌਲ ਦੇ ਵਿੱਚ ਰਹੀਏ, ਮਾਨਸਾ ਸੁਖਾਵੇਂ ਮਾਹੌਲ ਦੇ ਵਿੱਚ ਵਪਾਰ ਕੀਤਾ ਜਾ ਸਕੇ, ਭਾਈਚਾਰਕ ਸਾਂਝ ਨਾ ਖਰਾਬ ਹੋਵੇ, ਹਰ ਇੱਕ ਬੰਦਾ ਇੱਥੇ ਅੱਜ ਧਰਨੇ ਦੇ ਵਿੱਚ ਪਹੁੰਚਿਆ। ਉਹਦਾ ਕਾਰਨ ਇਹ ਹੈ ਵੀ ਕੱਲ ਤਕਰੀਬਨ ਚਾਰ ਵਜੇ ਦੇ ਆਸੇ-ਪਾਸੇ ਸਾਡੇ ਨੀਟੂ ਖਿਆਲੇ ਵਾਲੇ ਵਪਾਰੀ ਭਰਾ ਦੇ ਉੱਤੇ ਦੋ ਤਿੰਨ ਗੋਲੀਆਂ ਬਾਰੀ ਕੀਤੀ ਗਈਆਂ। ਉਸ ਦੇ ਰੋਸ ਦੇ ਵਿੱਚ ਇਹ ਅੱਜ ਧਰਨਾ ਲਾਇਆ ਗਿਆ। ਮਾਨਸਾ ਬੰਦ ਦੀ ਕਾਲ ਆ ਗਈ। ਤਾਂ ਲਗਭਗ ਤੁਸੀਂ ਦਿਖਾ ਸਕਦੇ ਹੋ ਕੈਮਰਾ ਰਾਹੀਂ ਵੀ ਸਾਰਾ ਮਾਨਸਾ ਤਕਰੀਬਨ ਬੰਦ ਹੈਗਾ। ਪਰ ਜਿਹੜੀ ਵੱਡੀ ਗੱਲ ਹੈਗੀ, ਇਹ ਅੱਜ ਪਹਿਲੀ ਘਟਨਾ ਨਹੀਂ ਹੋਈ ਹੈਗੀ। ਤੇ ਪਿਛਲੇ ਛੇ ਮਹੀਨਿਆਂ ਦੀ ਗੱਲ ਕਰੀਏ ਤਾਂ ਮਾਨਸਾ ਦੇ ਵਿੱਚ ਇਹੋ ਜਿਹੀਆਂ ਕਈ ਘਟਨਾਵਾਂ ਹੋ ਗਈਆਂ ਜਿਨ੍ਹਾਂ ਦੇ ਵਿੱਚ ਵਪਾਰੀਆਂ ਨੂੰ ਐਕਸਟੋਰਸ਼ਨ ਵਾਸਤੇ, ਫਿਰੌਤੀ ਵਾਸਤੇ ਜਾਂ ਕੋਈ ਧੱਕੇ ਨਾਲ ਸਮਾਨ ਲੈਣ ਵਾਸਤੇ ਤੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਉਹਨਾਂ ਨੂੰ ਮੈਂਟਲ ਤੌਰ ਤੇ ਤੇ ਫਾਈਨੈਂਸ਼ੀਅਲ ਤੌਰ ਤੇ ਖਤਮ ਕਰਨ ਵਾਸਤੇ ਇਹ ਸਾਰੇ ਜਿਹੜੇ ਜਿਹੜੇ ਕੰਮ ਹੋ ਰਹੇ ਨੇ। ਤੇ ਅੱਜ ਤੱਕ ਉਹ ਕਿਸੇ ਵੀ ਘਟਨਾ ਦੀ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਪ੍ਰੋਪਰ ਜਾਂਚ ਨਹੀਂ ਕੀਤੀ ਗਈ ਵੀ ਅਸਲ ਦੇ ਵਿੱਚ ਇਹ ਕੌਣ ਲੋਕ ਨੇ ਜਿਹੜੇ ਮਾਨਸਾ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅੱਜ ਤੋਂ ਪਹਿਲਾਂ ਜੇ ਗੱਲ ਕਰੀਏ, ਜਦੋਂ ਦੀ ਇਹ ਬੌਕਰ ਸਰਕਾਰ ਆਈ ਆ, ਉਸ ਤੋਂ ਪਹਿਲਾਂ ਪੰਜਾਬ ਪੰਜਾਬ ਦੇ ਵਿੱਚ ਕੀ, ਮੈਂ ਮਾਨਸਾ ਦੀ ਜੇ ਅਸੀਂ ਗੱਲ ਕਰੀਏ ਤਾਂ ਅੱਜ ਤੱਕ ਸਾਡੀ ਜਿਹੜੀ ਭਾਈਚਾਰਕ ਸਾਂਝ ਆ ਉਹ ਬਹੁਤ ਵਧੀਆ ਰਹੀ ਹੈ। ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਦੂਜੇ ਨਾਲ ਵਰਤਦੇ ਹਾਂ, ਇੱਕ ਦੂਜੇ ਦੇ ਸਮਾਗਮਾਂ 'ਚ ਜਾਂਦੇ ਹਾਂ, ਇੱਕ ਦੂਜੇ ਦੀ ਮਦਦ ਕਰਦੇ ਹਾਂ। ਪਰ ਹੁਣ ਜਿਹੜਾ ਇਹ ਮਾਹੌਲ ਹੋ ਗਿਆ, ਇਹ ਮਾਹੌਲ ਦੇ ਨਾਲ ਸਾਡੇ ਭਾਈਚਾਰੇ ਦੇ ਵਿੱਚ ਤਰੇੜ ਪਾਈ ਜਾ ਰਹੀ ਆ। ਇਹ ਲੋਕ ਕੌਣ ਨੇ, ਕਿਉਂ ਕਰ ਰਹੇ ਨੇ, ਉਹਨਾਂ ਦਾ ਅਸਲੀ ਮੰਤਵ ਕੀ ਆ, ਅੱਜ ਤੱਕ ਇਹ ਪੁਲਿਸ ਵੱਲੋਂ ਕੋਈ ਵੀ ਜਾਂਚ ਪੂਰੀ ਪ੍ਰੋਪਰ ਨਹੀਂ ਕੀਤੀ ਗਈ। ਆਮ ਤੌਰ ਤੇ ਕੀ ਹੁੰਦਾ ਹੈਗਾ, ਜਿਹੜੇ ਬੰਦੇ ਅਟੈਕ ਕਰ ਜਾਂਦੇ ਨੇ ਉਹ ਤਾਂ ਨਸ਼ੇੜੀ ਹੁੰਦੇ ਨੇ, ਉਹਨਾਂ ਨੂੰ ਜਦੋਂ ਅਟੈਕ ਕਰਦੇ ਨੇ ਉਹ ਫੜੇ ਜਾਂਦੇ ਨੇ ਫੜੇ ਜਾਂਦੇ ਨੇ ਉਹ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਭੇਜ ਦਿੱਤਾ ਜਾਂਦਾ ਹੈਗਾ। ਪਰ ਅਸਲ ਗੱਲ, ਉਹਨਾਂ ਨੂੰ ਵਹੀਕਲ ਕੌਣ ਪ੍ਰੋਵਾਈਡ ਕਰਾ ਰਿਹਾ ਹੈਗਾ, ਉਹਨਾਂ ਨੂੰ ਵੈਪਨਸ ਕੌਣ ਪ੍ਰੋਵਾਈਡ ਕਰਾ ਰਿਹਾ ਹੈਗਾ, ਮੋਟਿਵ ਆਫ the incidents ਕੀ ਨੇ, ਅੱਜ ਤੱਕ ਕਿਸੇ ਵੀ ਘਟਨਾ ਦਾ ਕੋਈ ਵੀ ਡੂੰਘਾਈ ਦੇ ਨਾਲ ਜਾਂਚ ਨਹੀਂ ਕੀਤੀ ਗਈ ਵੀ ਇਹ ਲੋਕ ਕੌਣ ਨੇ ਜਿਹੜੇ ਜਿਹੜੇ ਮਾਨਸਾ ਦਾ ਪੰਜਾਬ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰੂੰਗਾ ਵੀ ਇਹ ਜਿਹੜਾ ਅਸਲ ਜਿਹੜੇ ਬੰਦੇ ਮਾੜੇ ਅਨਸਰ ਨੇ ਉਹ ਫੜੇ ਜਾਣ। ਜਿੰਨਾ ਟਾਈਮ ਉਹ ਨਹੀਂ ਫੜੇ ਜਾਂਦੇ, ਇਹ ਘਟਨਾਵਾਂ ਵਾਪਰਦੀਆਂ ਰਹਿਣਗੀਆਂ। ਇਸ ਕਰਕੇ ਤੁਸੀਂ ਨਿੱਜੀ ਜ਼ਿੰਮੇਵਾਰੀ, ਜਿਹੜੇ ਲੋਕ ਲੱਖਾਂ ਗਰੰਟੀਆਂ ਦੇ ਕੇ ਤੁਸੀਂ ਸਰਕਾਰ ਦੇ ਵਿੱਚ ਆਏ ਹੋ, ਇੱਕ ਗਰੰਟੀ ਤੁਸੀਂ ਕਿਉਂ ਨਹੀਂ ਲੈ ਰਹੇ ਵੀ ਜਿਹੜੇ ਵਪਾਰੀ ਨੇ, ਜਿਹੜਾ ਮਾਨਸਾ ਦੇ ਲੋਕ ਨੇ, ਇਹਨਾਂ ਦੀ ਪ੍ਰੋਟੈਕਸ਼ਨ ਕਰਨਾ ਇਹ ਤੁਹਾਡੀ ਗਰੰਟੀ ਆ, ਠੀਕ ਹੈ? ਇਹ ਤੁਹਾਡਾ ਹੱਕ ਬਣਦਾ, ਤੁਹਾਨੂੰ ਵੋਟਾਂ ਪਾ ਕੇ ਅਸੀਂ ਗੱਦੀ ਤੇ ਬਿਠਾਇਆ ਹੈਗਾ ਤੇ ਤੁਹਾਡਾ ਇਹ ਨਿੱਜੀ ਹੱਕ ਬਣਦਾ ਹੈਗਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਮਾਨਸਾ ਦੇ ਸੁਖਾਵਾਂ ਮਾਹੌਲ ਰਹੇ, ਚੰਗਾ ਵਪਾਰ ਰਹੇ, ਭਾਈਚਾਰਕ ਸਾਂਝ ਰਹੇ। ਜੇ ਨਹੀਂ ਰਹਿੰਦੀ ਤਾਂ ਇਹੋ ਜਿਹੇ ਧਰਨੇ ਤੁਸੀਂ ਵਾਰੀ ਵਾਰੀ ਦੇਖੋਗੇ।
ਇਸ ਸਰਕਾਰ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ, ਉਹਨਾਂ ਦੇ ਲਈ ਆਪਣੀ ਜਾਨ ਮਾਲ ਦੀ ਰੱਖਿਆ ਕਰਨਾ ਇੱਕ ਬਹੁਤ ਵੱਡਾ ਜਿਹੜਾ ਹੈਗਾ ਇੱਕ ਕਾਰਜ ਬਣ ਚੁੱਕਿਆ, ਕਿਉਂਕਿ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਵਿੱਚ ਬਿਲਕੁਲ ਅਸਫਲ ਸਾਬਤ ਹੋਈ ਹੈ। ਵਪਾਰੀ ਵਰਗ ਹੈ ਜਿਹੜਾ, ਉਹਨੂੰ ਇੱਕ ਡਰ ਦੇ ਮਾਹੌਲ ਦੇ ਵਿੱਚ, ਇੱਕ ਸਹਿਮ ਦੇ ਮਾਹੌਲ ਦੇ ਵਿੱਚ ਰਹਿਣਾ ਪੈ ਰਿਹਾ ਹੈ। ਪਿਛਲੇ ਲੰਬੇ ਸਮੇਂ ਤੋਂ ਉਹਨਾਂ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਔਰ ਇਹ ਗੱਲਾਂ ਤੋਂ ਪੰਜਾਬ ਸਰਕਾਰ ਬਿਲਕੁਲ ਅਵੇਅਰ ਹੈ, ਬਟ ਉਹਦੀ ਕਾਰਵਾਈ ਬਿਲਕੁਲ ਜ਼ੀਰੋ ਹੈ। ਅੱਜ ਮਾਨਸਾ ਸ਼ਹਿਰ ਸਾਰਾ ਬੰਦ ਹੈ ਔਰ ਇਹ ਮਾਨਸਾ ਸ਼ਹਿਰ ਜਿਹੜਾ ਬੰਦ ਹੈ, ਇਹ ਮਾਨਸਾ ਦੇ ਵਪਾਰੀਆਂ ਦਾ ਔਰ ਸਾਰੇ ਭਾਈਚਾਰਿਆਂ ਦਾ ਏਕੇ ਦਾ ਸਬੂਤ ਹੈ ਸਰਕਾਰ ਦੀ ਨਲਾਇਕੀ ਦੇ ਖਿਲਾਫ। ਪੰਜਾਬ ਸਰਕਾਰ ਦਾ ਮੁੱਖ ਮੰਤਰੀ ਜੋ ਕਿ ਹੋਮ ਮਿਨਿਸਟਰ ਵੀ ਹੈ, ਔਰ ਹੋਮ ਮਿਨਿਸਟਰ ਦੀ ਜਿਹੜੀ ਪਿਛਲੇ ਸਮੇਂ ਦੀ ਕਾਰਗੁਜ਼ਾਰੀ ਹੈ ਉਹ ਬਿਲਕੁਲ ਫਲਾਪ ਹੈ, ਕਿਉਂਕਿ ਪੰਜਾਬ ਦੀ ਸਰਕਾਰ ਹੈ ਜੇ ਉਹ ਕੇਜਰੀਵਾਲ ਦਿੱਲੀਓਂ ਚਲਾ ਰਿਹਾ ਹੈ, ਤਾਂ ਪੰਜਾਬ ਦੇ ਵਿੱਚ ਗੈਂਗਸਟਰ ਪੰਜਾਬ ਨੂੰ ਜੇਲ੍ਹਾਂ 'ਚ ਬੈਠ ਕੇ ਚਲਾ ਰਹੇ।
ਔਰ ਪੰਜਾਬ ਦਾ ਹੋਮ ਮਿਨਿਸਟਰ ਇਸ ਮੁੱਦੇ ਤੇ ਬਿਲਕੁਲ ਫੇਲ ਹੋ ਚੁੱਕਿਆ ਹੈ ਔਰ ਸਰਕਾਰ ਹੈ ਜਿਹੜੀ ਉਹ ਲੋਕਾਂ ਨੂੰ, ਪੰਜਾਬ ਦੇ ਲੋਕ ਤਾਂ ਇਸ ਹਾਲਾਤ 'ਚ ਆ ਗਏ ਨੇ ਕਿ ਸਿਰਫ ਜੇ ਉਹਨਾਂ ਨੂੰ ਇੱਕ ਜਿਉਂਦਾ ਰਹਿਣਾ ਹੀ ਮਿਲ ਜੇ ਤਾਂ ਲੋਕ ਉਹ 'ਚ ਵੀ ਸਰਕਾਰ ਦੇ ਧੰਨਵਾਦੀ ਹੋਣਗੇ, ਕਿਉਂਕਿ ਵਪਾਰ ਔਰ ਸਾਰੇ ਲੋਕਾਂ ਦੇ ਕੰਮ ਧੰਦੇ ਆਲਰੇਡੀ ਖਤਮ ਹੋ ਚੁੱਕੇ ਹੈ। ਇੱਕ ਜਾਨ ਬਚੀ ਹੈ, ਉਹਨੂੰ ਉਸ ਜਾਨ ਦੇ ਲਈ ਵੀ ਅੱਜ ਸਾਰਾ ਮਾਨਸਾ ਦੇ ਲੋਕ ਦੁਹਾਈ ਪਾ ਰਹੇ ਹੈ ਕਿ ਅਸੀਂ ਆਪਦੇ ਘਰਾਂ ਤੇ ਦੁਕਾਨਾਂ 'ਚ ਵੀ ਅਸੀਂ ਸੁਰੱਖਿਅਤ ਰਹਿ ਸਕੀਏ, ਕਿ ਉਸ ਤਰਲੇ ਦੇ ਲੋ ਲੋਕ ਇਕੱਠੇ ਹੋਏ ਨੇ। ਔਰ ਪੰਜਾਬ ਸਰਕਾਰ ਹੈ ਜਿਹੜੀ ਉਹ ਬਿਲਕੁਲ ਕੰਪਲੀਟਲੀ ਫੇਲੀਅਰ ਹੈ ਔਰ ਜਿਹੜਾ ਇੱਕ ਬਦਲਾਅ ਦਾ ਇਹਨਾਂ ਦਾ ਇੱਕ ਨਾਟਕ ਸੀ, ਉਹ ਬਿਲਕੁਲ ਟੋਟਲੀ ਫੇਲ ਚੁੱਕ ਹੋ ਚੁੱਕਿਆ। ਪੰਜਾਬ ਪੁਲਿਸ ਹੈ ਜਿਹੜੀ ਉਹ ਕੁਝ ਇਹੋ ਜਿਹੇ ਮੁੱਦਿਆਂ ਤੇ ਕਾਰਵਾਈ ਕਰਦੀ ਹੈ ਜਿਹੜੀ ਕਿ ਲੋਕਾਂ ਨਾਲ ਨਹੀਂ ਜੁੜੇ ਹੋਏ, ਜਿਹਦੇ ਪਿੱਛੇ ਕਿ ਉਹ ਵਿਦੇਸ਼ 'ਚ ਬੈਠੇ ਲੋਕਾਂ ਤੇ ਕਾਰਵਾਈ ਕਰਨ ਨੂੰ ਪੰਜਾਬ ਪੁਲਿਸ ਪੱਬਾਂ ਭਾਰ ਹੈ। ਇੱਥੇ ਗੈਂਗਸਟਰ ਸ਼ਰੇਆਮ ਗੋਲੀਆਂ ਚਲਾ ਕੇ ਲੋਕਾਂ 'ਚ ਡਰ ਫੈਲਾ ਰਹੇ ਤੇ ਪੰਜਾਬ ਪੁਲਿਸ ਕਿਤੇ ਦਿਖਾਈ ਨਹੀਂ ਦਿੰਦੀ। ਸੋ ਇਹ ਨਲਾਇਕੀ ਹੈ ਔਰ ਪੰਜਾਬ ਮਾਨਸਾ ਦੇ ਲੋਕ ਔਰ ਪੰਜਾਬ ਦੇ ਲੋਕ ਅਮਨ ਸ਼ਾਂਤੀ ਔਰ ਭਾਈਚਾਰਾ ਚਾਹੁੰਦੇ ਹੈ ਔਰ ਪੰਜਾਬ ਦੇ ਲੋਕ ਇਸ ਨੂੰ ਬਰਕਰਾਰ ਰੱਖਣਗੇ। ਪਰ ਸਰਕਾਰ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਇਸ ਘਟਨਾ ਨੂੰ ਆਖਰੀ ਘਟਨਾ ਬਣਾਇਆ ਜਾਵੇ ਤਾਂ ਜੋ ਮੁੜ ਕੇ ਪੰਜਾਬ ਦੇ ਵਿੱਚ ਇਹ ਗੈਂਗਸਟਰਵਾਦ ਔਰ ਅੰਡਰਵਰਲਡ ਜਿਹੜਾ ਪਨਪ ਰਿਹਾ ਇਹ ਨਾ ਪਨਪੇ ਤੇ ਲੋਕ ਆਪਦਾ ਜ਼ਿੰਦਗੀ ਜਿਉ ਸਕਣ।